ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ram tori ਦੀ ਸਬਜ਼ੀ। ਆਪਾਂ ਨੇ ਪਿਆਜ਼ ਲਏ ਨੇ ਜੀ, ram tori ਲਈ, ਆਲੂ ਲਏ ਆ। ਤੇਲ ਜੀ ਆਪਾਂ ਨੇ ਗਰਮ ਰੱਖਿਆ, ਬਾਕੀ ਮਸਾਲੇ ਆਪਾਂ ਨਾਲ ਦੀ ਨਾਲ ਪਾਈ ਜਾਵਾਂਗੇ। ਆਪਾਂ ਜੀ ਪਹਿਲਾਂ ਤੇਲ ਦੇ ਵਿੱਚ ਜੀਰਾ ਪਾ ਰਹੇ ਹਾਂ। ਹਾਂਜੀ, ਹੁਣ ਆਪਾਂ ਜੀ ਪਿਆਜ਼ ਪਾ ਰਹੇ ਹਾਂ। ਹਾਂਜੀ, ਇੱਧਰ ਜੀ ਆਪਾਂ ਨੇ ਇੱਕ ਕੌਲੀ ਦੇ ਵਿੱਚ ਸਾਰੇ ਨਮਕ, ਮਿਰਚ, ਮਸਾਲੇ, ਹਲਦੀ, ਧਨੀਆ ਪਾਊਡਰ, ਜੀਰਾ ਪਾਊਡਰ, ਜਿਹੜੇ ਜੀ ਆਪਣੇ ਨੋਰਮਲ ਮਸਾਲੇ ਹੁੰਦੇ ਨੇ, ਉਹ ਪਾ ਕੇ ਜੀ ਇੱਕ ਚਮਚਾ ਬੇਸਣ ਦਾ ਪਾ ਕੇ ਆਪਾਂ ਜੀ ਪਾਣੀ ਪਾ ਕੇ ਘੋਲ ਲਿਆ। ਆਪਾਂ ਜੀ ਸਾਰਾ ਮਸਾਲਾ ਘੋਲ ਕੇ ਪਾਵਾਂਗੇ। ਘੋਲ ਕੇ ਪਾਉਣ ਦੇ ਨਾਲ ਆਪਣੀ ਸਬਜ਼ੀ ਵੀ ਵਧੀਆ ਬਣਦੀ ਹੈ ਜੀ, ਆਪਣੀ ਸ਼ਾਈਨਿੰਗ ਵੀ ਵਧੀਆ ਆਉਂਦੀ। ਹਾਂਜੀ, ਇੱਧਰ ਜੀ ਆਪਣਾ ਪਿਆਜ਼ ਭੁੱਜ ਰਹੇ ਹਨ। ਹਾਂਜੀ, ਪਿਆਜ਼ਾਂ ਨੂੰ ਜੀ ਆਪਾਂ ਬਰਾਊਨ ਕਰ ਲਾਂਗੇ। ਹਾਂਜੀ, ਮਸਾਲਾ ਜੀ ਆਪਣਾ ਭੁੰਨ ਕੇ ਤਿਆਰ ਆ। ਆਪਾਂ ਨੇ ਜੀ ਜਿਹੜੇ ਨਮਕ, ਮਿਰਚ, ਮਸਾਲੇ ਘੋਲ ਕੇ ਰੱਖੇ ਨੇ, ਆਪਾਂ ਉਹ ਪਾ ਦਾਂਗੇ। ਹਾਂਜੀ, ਇਸ ਤਰ੍ਹਾਂ ਜੀ ਨਮਕ, ਮਿਰਚ, ਮਸਾਲੇ ਘੋਲ ਕੇ ਪਾਉਣ ਦੇ ਨਾਲ ਆਪਣੀ ਸਬਜ਼ੀ ਵੀ ਵਧੀਆ ਬਣਦੀ ਹੈ ਜੀ, ਸ਼ਾਈਨਿੰਗ ਵੀ ਵਧੀਆ ਬਣਦੀ ਹੈ। ਹਾਂਜੀ, ਆਪਾਂ ਜੀ ਹੁਣ ਇਹਨੂੰ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਹਾਂਜੀ, ਮਸਾਲਾ ਆਪਣੇ ਭੁੰਨ ਕੇ ਤਿਆਰ ਹੈ ਜੀ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਆਲੂ ਤੇ ਰਾਮ ਤੋਰੀਆਂ ਜੀ, ਆਪਾਂ ਨੇ ਧੋ ਸਮਾਰ ਕੇ ਜੀ ਕੱਟ ਕੇ ਰੱਖੀਆਂ ਸੀ। ਹਾਂਜੀ, ਆਪਾਂ ਜੀ ਇਹਨਾਂ ਨੂੰ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਥੋੜ੍ਹਾ ਜਿਹਾ ਦੁੱਧ ਪਾ ਲਓ। ਹਾਂਜੀ, ਸਬਜ਼ੀ ਆਪਣੀ ਰਿੱਝ ਰਹੀ ਹੈ ਜੀ, ਆਪਾਂ ਢੱਕਣ ਚੱਕ ਕੇ ਦੇਖਦੇ ਹਾਂ। ਹਾਂਜੀ, ਬਹੁਤ ਵਧੀਆ ਜੀ ਆਪਣੀ ਸਬਜ਼ੀ ਰਿੱਝ ਰਹੀ ਹੈ। ਹਾਂਜੀ, ਸਬਜ਼ੀ ਨੂੰ ਆਪਾਂ ਜੀ ਢੱਕ ਦਾਂਗੇ, ਢੱਕ ਕੇ ਜੀ ਥੋੜ੍ਹਾ ਜਿਹਾ ਹੋਰ ਪਕਾਵਾਂਗੇ। ਹਾਂਜੀ, ਸਬਜ਼ੀ ਆਪਣੀ ਰਿੱਝ ਚੁੱਕੀ ਹੈ ਜੀ, ਆਪਾਂ ਢੱਕਣ ਚੱਕ ਕੇ ਦੇਖਦੇ ਹਾਂ। ਹਾਂਜੀ, ਆਪਣੀ ਜੀ ਆਲੂ ਤੇ ਰਾਮ ਤੋਰੀਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਬਹੁਤ ਵਧੀਆ ਸਬਜ਼ੀ ਬਣੀ ਹੈ ਜੀ ਆਪਣੀ, ਵਧੀਆ ਸ਼ਾਈਨਿੰਗ ਆ ਰਹੀ ਹੈ ਜੀ। ਆਪਾਂ ਨੇ ਜੀ ਜਿਹੜੀ ਤੋਰੀਆਂ ਦੀ ਸਬਜ਼ੀ ਬਣਾਈ, ਆਪਾਂ ਨੇ ਤਰੀ ਵਾਲੀ ਬਣਾਈ ਆ। ਅੱਗੇ ਜੀ ਆਪਾਂ ਸੁੱਕੀ ਬਣਾਉਂਦੇ ਹੁੰਦੇ ਹਾਂ, ਅੱਜ ਆਪਾਂ ਨੇ ਜੀ ਤਰੀ ਵਾਲੀ ਸਬਜ਼ੀ ਬਣਾਈ ਹੈ ਜੀ, ਬਹੁਤ ਵਧੀਆ ਸਬਜ਼ੀ ਬਣੀ ਹੈ ਜੀ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।